ਡਰਾਈਵਰ ਸਾਹਿਬ, ਕਿੰਨਾ ਕੁ ਵਜਨ ਵੁਜਨ ਲੈ ਜਾਂਦੇ ਹੋ?
35।
34-35 ਕੁਆਂਟਲ ਵਜਨ, ਮੈਂ ਡਰਾਈਵਰ ਦਾ ਕਹਿਣਾ ਵੀ 110 ਲਿਫਾਫਿਆਂ 'ਚ ਪੈ ਜਾਂਦਾ। ਚੌਥੇ 'ਚ ਹੀ ਜਾਂਦੀ ਆ, ਦਾ ਟਾਪ ਨਹੀਂ ਲੈਂਦੀ, ਜਿੱਥੋਂ ਤਾਈਂ ਜਾਂਦੀ ਆ ਚੌਥੇ 'ਚ ਹੀ ਜਾਂਦੀ ਆ। ਤੇ ਗੱਲ ਕਰਾਂਗੇ ਜੀ, ਗੱਟੇ ਲੈ ਗਈ 4 ਕਿੱਲੇ ਦੇ, 4, 4.5 ਗੱਟੇ ਯੂਰੀਆ। ਕੋਈ ਵੀ ਫਸਲ ਆ, ਝੋਨਾ ਲਾ ਲਓ, ਕਣਕ ਲਾ ਲਓ, ਕੋਈ ਸਬਜ਼ੀ ਲਾ ਲਓ, ਲੈਂਦੀ ਲੈਂਦੀ ਆ। ਹੁਣ ਮੇਰਾ ਇੱਕ ਦੋਸਤ ਆ ਬੰਟੀ, ਉਹ ਵੀ ਵੀਡੀਓ ਵੇਖੂਗਾ ਵੀ ਅੱਜ ਫੇਰ ਮਸ਼ਹੂਰੀ ਕਰੀ ਜਾਂਦਾ। ਸਤਿ ਸ੍ਰੀ ਅਕਾਲ ਕਿਸਾਨ ਭਰਾਵੋ। ਤੇ ਭਰਾਵੋ, ਅੱਜ ਆਪਾਂ ਗੱਲ ਕਰਾਂਗੇ ਹਾਈਬ੍ਰਿਡ ਜੋਤੀ 1 ਸਟਨ ਕੰਪਨੀ ਦੀ, ਜਿਹੜੀ ਆਪਾਂ ਤੁਹਾਨੂੰ ਬੀਜਣ ਲੱਗਿਆਂ ਪਨੀਰੀ ਵੀਡੀਓ ਵੀ ਪਾਈ ਸੀ ਤੇ ਅੱਜ ਉਹ ਤਿਆਰ ਹੋ ਚੁੱਕੀ ਆ। ਆਜੋ ਪਹਿਲਾਂ ਤਾਂ ਤੁਹਾਨੂੰ ਫੁੱਲ ਦਿਖਾ ਦਈਏ ਜੀ। ਆਹ ਤੁਸੀਂ ਫੁੱਲ ਦੇਖ ਸਕਦੇ ਹੋ, ਲਗਾਤਾਰ ਆ ਜਿਹੜਾ ਇੱਕੋ ਸਾਰ ਗੋਭੀ ਇਹ ਜਿਹੜੀ ਆ ਤਿਆਰ ਹੋ ਚੁੱਕੀ ਆ, ਇੱਕੋ ਸਾਰ ਸਮਝ ਲਓ ਤਿਆਰ ਆ ਜੀ। ਤੁਸੀਂ ਵੇਖ ਸਕਦੇ ਹੋ ਇੰਨੀ ਹਾਰਡ ਕੁਆਲਿਟੀ ਦੀ ਗੋਭੀ ਆ ਇਹ। ਤਕਰੀਬਨ ਜੇ ਆਪਾਂ ਗੱਲ ਕਰੀਏ ਤਾਂ ਜਿਵੇਂ ਭੱਠੇ ਦੀਆਂ ਇੱਟਾਂ ਪਈਆਂ ਹੁੰਦੀਆਂ ਨਾ ਜੀ, ਇਸ ਤਰ੍ਹਾਂ ਪਈ ਆ ਇਹ। ਤੁਹਾਨੂੰ ਢੇਰੀਆਂ ਵੀ ਵਿਖਾ ਦਿੰਨੇ ਆ ਵੀ ਅੱਜ ਆਪਾਂ ਦਾਤੀ ਪਾ ਲਈ ਆ ਹਾਈਬ੍ਰਿਡ ਨੂੰ, ਤੇ ਤੁਹਾਨੂੰ ਦਿਖਾ ਦਈਏ ਇਹਦਾ ਵਜਨ। ਇਹਦਾ ਵਜਨ ਬਹੁਤ ਆ ਜੀ ਗੋਭੀ ਦਾ। ਸਮਝ ਲਓ ਵੀ ਇਹਦਾ ਇਸ ਟਾਈਮ ਜਿਹੜਾ ਲਿਫਾਫਾ 32 ਤੋਂ 33 ਕਿੱਲੋ ਦਾ ਵਜਨ ਹੋ ਰਿਹਾ। ਇਹ ਜਿੱਥੇ ਸਾਡਾ ਬੰਦਾ ਢੇਰੀ ਲਾ ਰਿਹਾ, ਉੱਥੋਂ ਕੁਛ ਛੋਟੇ ਫੁੱਲ ਵੱਢ ਰਿਹਾ ਵੀ ਜਦੋਂ ਢੇਰੀ ਲਾਉਂਦਾ ਮਿੱਧੇ ਮੁੱਧੇ ਜਾਂਦੇ ਆ, ਵੀ ਉਹ ਬੂਟਿਆਂ ਦਾ ਨੁਕਸਾਨ ਨਾ ਹੋਵੇ। ਪਹਿਲਾਂ ਵੱਢੇ ਜਾਣ, ਰਗੜ ਪੈ ਜਾਂਦੀ, ਗੋਭੀ ਕਾਲੀ ਹੋ ਜਾਂਦੀ ਆ। ਤੇ ਥੋੜ੍ਹੀ ਜਿਹੀ ਅਸੀਂ ਇਹ ਸੰਘਣੀ ਲਾਈ ਕਰਕੇ ਸਾਡਾ ਹਜੇ ਇਹ ਬਚਾਅ, ਜੇ ਥੋੜ੍ਹਾ ਜਿਹਾ ਇਹਨੂੰ ਦੂਰੀ 'ਚ ਲਾਉਂਦੇ ਤਾਂ ਇਹਨੇ ਇੱਕੋ ਸਾਰ ਹੀ, ਇੱਕੋ ਵਾਢ, ਜਿਵੇਂ ਆਪਾਂ ਮੱਕੀ ਵੱਢਦੇ ਹਾਂ, ਇੱਕੋ ਵਾਢ ਹੀ ਵੱਢੀ ਜਾਣੀ ਸੀ ਇਹ। ਤੇ ਬਹੁਤ ਵਧੀਆ ਫੁੱਲ ਇਹਦਾ ਇੰਨਾ ਕੁ ਹਾਰਡ ਆ ਵੀ ਜੇ ਸਿਰ 'ਚ ਵੱਜੇ ਤਾਂ ਬੰਦਾ ਬੇਹੋਸ਼ ਵੀ ਹੋ ਸਕਦਾ। ਆਜੋ ਤੁਹਾਨੂੰ ਲੋਡਿੰਗ ਵੀ ਵਿਖਾ ਦਿੰਨੇ ਆ ਵੀ ਜਿਹੜੀ ਆਪਣੀ ਹੋ ਰਹੀ ਆ, ਤੇ ਡਰਾਈਵਰ ਨਾਲ ਵੀ ਤੁਹਾਨੂੰ ਮਿਲਾ ਦਈਏ ਵੀ ਉਹਦੀ ਗੱਡੀ ਗੇਅਰ ਲੈਂਦੀ ਆ ਕਿ ਨਹੀਂ ਲੈਂਦੀ ਜਦੋਂ ਗੋਭੀ ਲੱਦ ਦਈਦੀ ਆ। ਤੁਸੀਂ ਪਹਿਲਾਂ ਗੋਭੀ ਵੇਖੋ ਜੀ, ਗੋਭੀ ਵਿਖਾ ਦਿਓ। ਤੇ ਡਰਾਈਵਰ ਵੀ ਬਹੁਤ ਮਾਹਰ ਆ ਜਿਹੜਾ ਆਪਾਂ ਡੇਲੀ ਇਹ ਬੰਦੇ ਦੀ ਗੋਭੀ ਗੱਡੀ ਭਰਦੇ ਆ, ਤੇ ਗੀਰੇ ਵਾਂਗੂ ਚਿਣੀ ਤੁਰਿਆ ਆਉਂਦਾ। ਤੇ ਡਰਾਈਵਰ ਸਾਹਿਬ, ਕਿੰਨਾ ਕੁ ਵਜਨ ਵੁਜਨ ਲੈ ਜਾਂਦੇ ਹੋ?
ਲੈ ਜਾਂਦੇ 34 ਕੁਆਂਟਲ, 35।
34-35 ਕੁਆਂਟਲ ਵਜਨ, ਮੈਂ ਡਰਾਈਵਰ ਦਾ ਕਹਿਣਾ ਵੀ 110 ਲਿਫਾਫਿਆਂ 'ਚ ਪੈ ਜਾਂਦਾ। ਤੇ ਫਿਰ ਗੇਅਰ ਲੈਂਦੀ ਗੱਡੀ?
ਚੌਥੇ 'ਚ ਹੀ ਜਾਂਦੀ ਆ, ਦਾ ਟਾਪ ਨਹੀਂ ਲੈਂਦੀ, ਜਿੱਥੋਂ ਤਾਈਂ ਜਾਂਦੀ ਆ ਚੌਥੇ 'ਚ ਹੀ ਜਾਂਦੀ ਆ। ਤੇ ਫਿਰ ਤਾਂ ਜੰਮ ਕੇ ਚੱਲਦੀ ਹੋਊ ਪੂਰੀ। ਠੀਕ ਆ। ਤੇ ਆ ਪੂਰੀ ਜਾਨ ਕਢਾ ਕੇ ਆਂਦਾ ਗੇਅਰ ਲੈਂਦੀ ਆ ਤੇ ਪੂਰੀ ਜੰਮ ਕੇ ਚੱਲਦੀ ਆ। ਤੇ ਗੋਭੀ ਦੀ ਜਿਹੜੀ ਇਹ ਵੈਰਾਈਟੀ ਬਾਰੇ ਆਪਾਂ ਗੱਲ ਕੀਤੀ ਸੀਗੀ, ਇਹਨੂੰ ਇਸ ਟਾਈਮ ਜਿਹੜਾ ਹੈਗਾ 55 ਤੋਂ 60 ਦਿਨ ਹੋ ਗਏ ਸੀ ਲੱਗੀ ਨੂੰ, ਤੇ ਅੱਜ ਇਹ ਸਮਝ ਲਓ ਵੀ 59ਵੇਂ ਇੱਕ ਦਿਨ ਆਪਾਂ ਦਾਤਰੀ ਪਾ ਲਈ ਆ। ਵੈਰਾਈਟੀ ਬਹੁਤ ਸਿਰਾ, ਹਜੇ ਤਾਈਂ ਇਸ ਵੈਰਾਈਟੀ ਦੇ ਮੁਕਾਬਲੇ ਦੀ ਵੈਰਾਈਟੀ ਆਈਆਂ ਐਤਕੀ, ਇੱਕ ਦੋ ਆਈਆਂ। ਮੈਂ ਇਹ ਨਹੀਂ ਕਹੂੰਗਾ ਵੀ ਇਹਦੀ ਆਪਾਂ ਮਸ਼ਹੂਰੀ ਕਰਨੀ ਆ, ਆ ਚੁੱਕੀਆਂ ਇਹਦੇ ਬਰਾਬਰ ਆ, ਸ਼ਰਾਵਣੀ ਵੀ ਆ ਚੱਕੀ ਆ। ਹੁਣ ਮੇਰਾ ਇੱਕ ਦੋਸਤ ਆ ਬੰਟੀ, ਉਹ ਵੀ ਵੀਡੀਓ ਵੇਖੂਗਾ ਵੀ ਅੱਜ ਫੇਰ ਮਸ਼ਹੂਰੀ ਕਰੀ ਜਾਂਦਾ। ਉਹਦੀ ਆਪਾਂ ਵੈਰਾਈਟੀ ਵੀ ਅਗਲੇ ਸਾਲ ਨੂੰ ਲਾਵਾਂਗੇ ਜੀ, ਸ਼ਰਾਵਣੀ। ਉਹ ਵੀ ਵੈਰਾਈਟੀ ਬਹੁਤ ਕਾਇਮ ਆ, ਬੜੀ ਧੱਕੜ ਵੈਰਾਈਟੀ ਆ ਉਹ ਵੀ, ਬਹੁਤ ਵਜਨ ਆ ਉਹਦਾ ਵੀ। ਉਹ ਵੀ ਜਾਂਦੀ ਆ ਤਕਰੀਬਨ ਕੋਈ 150 ਕੁਆਂਟਲ, 140 ਤਾਈਂ ਜੇ ਪਹੁੰਚਦੀ ਆ ਕਿੱਲੇ ਦੀ ਉਹ ਵੀ, ਜੇ ਉਹਨੂੰ ਪੂਰੀ ਆਪਾਂ ਵੱਢ ਕੇ ਬਣਾ ਕੇ। ਜੇ ਤੁਸੀਂ ਕੱਚਾ ਫੁੱਲ ਚੱਕੋਗੇ ਤਾਂ ਵਜਨ ਘਟੂਗਾ, ਗੋਭੀ ਦਾ ਰੰਗ ਵੀ ਕਾਲਾ ਹੋ ਸਕਦਾ। ਤੇ ਜੇ ਇਹਨੂੰ ਆਪਾਂ ਪੂਰਾ ਜੰਮ ਬਣਾ ਕੇ ਗੋਭੀ ਨੂੰ ਵੱਢਾਂਗੇ, ਪੂਰਾ ਟਾਈਟ ਫੁੱਲ ਵੱਢਾਂਗੇ, ਮੋਟਾ ਫੁੱਲ ਕਰਕੇ ਥੋੜ੍ਹਾ ਜਿਹਾ ਵੱਢਾਂਗੇ, ਤੁਹਾਨੂੰ ਵਜਨ ਵੀ ਸਹੀ ਮਿਲੂਗਾ, ਜਿਹੜੀ ਲਿਫਾਫੇ ਦੀ ਪੈਕਿੰਗ ਆ ਉਹ ਵੀ ਸਹੀ ਹੋਊਗੀ ਤਕਰੀਬਨ। ਤੇ ਗਾਂਹ ਜਿਹੜੀ ਆਪਾਂ ਮਾਰਕੀਟ ਕਰਨੀ ਆ, ਉਹ ਵੀ ਆਪਣਾ ਜਿਵੇਂ ਫੁੱਲ 700 ਗ੍ਰਾਮ, 800 ਗ੍ਰਾਮ, ਕਿੱਲੋ, ਜਿਹੜਾ ਕਿੱਲੋ ਤੋਂ ਪਲੱਸ ਜਾਂਦਾ, ਉਹ ਵੀ ਮਾਰਕੀਟ 'ਚ ਜਿਹੜਾ ਆਪਾਂ ਨੂੰ ਵੇਚਣਾ ਤਕਰੀਬਨ ਉਹਦੀ ਡਿਮਾਂਡ ਘਟਦੀ ਆ, ਕਿਉਂਕਿ ਗਾਹਕ ਜਿਹੜਾ ਉਹ 600-700 ਅੱਧਾ ਕਿੱਲੋ ਤੋਂ ਸਟਾਰਟ ਹੋ ਜਾਂਦਾ। ਪਰਿਵਾਰ ਛੋਟੇ ਆ, ਜ਼ਿਆਦਾ ਹੁਣ ਕੋਈ ਨਹੀਂ ਲਿਜਾਂਦਾ, ਕਿੱਲੋ 1.5 ਕਿੱਲੋ ਗੋਭੀ ਕੋਈ ਵਿਰਲਾ ਘਰ ਲਿਜਾਂਦਾ, ਅੱਧਾ ਪੌਣਾ ਕਿੱਲੋ ਵਾਲੇ ਪਰਿਵਾਰ ਰਹਿ ਗਏ, ਪਰਿਵਾਰ ਛੋਟੇ ਆ। ਤਾਂ ਗੋਭੀ ਜਿਹੜੀ ਆਪਾਂ ਜੇ ਗੱਲ ਕਰਾਂਗੇ ਜੀ, ਗੱਟੇ ਲੈ ਗਈ 4 ਕਿੱਲੇ ਦੇ, ਤੇ ਆਪਾਂ ਉਹ ਨਹੀਂ ਵੀ ਸਿੱਟੀ ਜਾਓ, ਦੱਬ ਕੇ ਸਿੱਟੀ ਜਾਓ, 4, 4.5 ਗੱਟੇ ਯੂਰੀਆ ਕੋਈ ਵੀ ਫਸਲ ਆ, ਝੋਨਾ ਲਾ ਲਓ, ਕਣਕ ਲਾ ਲਓ, ਸਬਜ਼ੀ ਲਾ ਲਓ, ਲੈਂਦੀ ਲੈਂਦੀ ਆ, ਕਿਉਂਕਿ ਇਹਦਾ ਜਿਹੜਾ ਜਾਲਾ ਜ਼ਮੀਨ ਦੀ ਜਾਨ ਕੱਢ ਦਿੰਦਾ। ਤਾਂ ਇਦੋਂ ਬਾਅਦ ਜਿਹੜਾ ਆਪਾਂ ਇਹਦੀ ਟਰਾਂਸਪਲਾਂਟ, ਇਹ ਵਾਹਣ ਵਿਹਲਾ ਕਰਕੇ ਦੁਬਾਰਾ ਆਪਾਂ ਇਹਦੇ 'ਚ ਫੇਰ ਗੋਭੀ ਲਾਵਾਂਗੇ, ਉਹ ਤੁਹਾਨੂੰ ਗੋਭੀ ਵੀ ਵਿਖਾਵਾਂਗੇ, ਲੱਗਦੀ ਵੀ ਵਿਖਾਵਾਂਗੇ, ਤੇ ਉਹਦੀ ਜਿਹੜੀ ਟਾਈਮ ਟੇਬਲ ਬਾਰੇ ਵੀ ਦੱਸਾਂਗੇ। ਵੈਰਾਈਟੀ ਤੁਹਾਨੂੰ ਉਹ ਆਪਾਂ ਵੀਡੀਓ ਪਾਤੀ ਆ ਜਿਹੜੀ ਬੀਜੀ ਵੀ ਆ, ਤੇ ਉਹ ਜਿਹੜੀ ਚੱਲਣੀ ਆ ਜੀ ਉਹ 90 ਦਿਨ ਦੀ ਵੈਰਾਈਟੀ ਆ। ਉਹ 90 ਦਿਨ ਵਾਲੀ ਵੈਰਾਈਟੀ ਜਿਹੜੀ ਜਾਊਗੀ ਗਾਂਹ, ਇਹ ਆਪਾਂ ਸਮਝ ਲਓ ਵਾਹਣ ਆਪਣਾ ਵਿਹਲਾ ਕਰ ਜਾਣਾ ਇਹਨੇ, ਅੱਧ ਜਨਵਰੀ ਤੋਂ ਬਾਅਦ ਉਹਨੂੰ ਆਪਾਂ ਟਰਾਂਸਪਲਾਂਟ ਕਰਾਂਗੇ। ਉਹ ਵੀ ਵੈਰਾਈਟੀ ਦਾ ਰਿਜ਼ਲਟ ਜਿਹੜਾ ਬੰਬ ਆ ਜੀ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਿਹੜਾ ਟੈਂਪਰੇਚਰ ਆ ਬਹੁਤ ਗਰਮ ਹੋ ਜਾਂਦਾ ਤੇ ਉਹ ਫੁੱਲ ਨੂੰ ਵਲੇਟ ਕੇ ਰੱਖਦੀ ਆ। ਜਿਵੇਂ ਇਹਦਾ ਫੁੱਲ ਆਪਾਂ ਗੱਲ ਕਰੀਏ ਵੀ ਇਹ ਨਹੀਂ ਓਨਾ ਵਲੇਟਦੀ, ਇਹਦਾ ਓਪਨ ਰਹਿੰਦਾ, ਉਹ ਫੁੱਲ ਨੂੰ ਵਲੇਟਦੀ ਆ।
ਤਾਂ ਹਾਈਬ੍ਰਿਡ ਜਿੰਨੇ ਵੀ ਸੀਡ ਆ ਬਾਈ ਜੀ, ਵੈਰਾਈਟੀਆਂ ਬਹੁਤ ਆ, ਮਹਿੰਗੇ ਬਹੁਤ ਆ ਸੀਡ ਆ, ਜਿੰਨੇ ਵੀ 40,000 ਤੋਂ ਪਲੱਸ ਜਿਹੜੇ ਹੈਗੇ ਆ ਸੀਡ ਇਹ ਆਪਣੇ ਆਉਂਦੇ ਆ। ਕੋਈ ਜਿਹੜਾ ਹੁਣ ਅਸੀਂ ਟਰਾਂਸਪਲਾਂਟ ਕੀਤੀ ਆ ਪਨੀਰੀ, ਉਹ ਤਾਂ 70 ਪਲੱਸ 75,000 ਤੇ ਜਾ ਵੜਿਆ ਸੀਡ। 60,000 ਤੋਂ ਲੈ ਕੇ ਤੇ ਉਹਦਾ ਰੇਟ ਵੱਧ ਗਿਆ 10-15 ਰੁਪਈਏ ਹੋਰ। ਤੇ ਇਸ ਤਰ੍ਹਾਂ ਜਿਹੜਾ ਹਾਈਬ੍ਰਿਡ ਅਸੀਂ ਗੋਭੀ ਆਪਣੀ ਹਜੇ ਵੀ ਜਾਰੀ ਆ ਕੰਮ ਆਪਣਾ। ਇਹ ਸ਼ਿਫਟਾਂ ਵਾਲੀ ਗੋਭੀ ਆਪਣੀ ਜੀ, ਜਿਹੜਾ ਵਾਹਣ ਪਹਿਲਾਂ ਅਸੀਂ ਕਣਕ ਬੀਜ ਦਿੱਤਾ ਆ, ਇਹ ਸ਼ਿਫਟਾਂ 'ਚ ਆ ਗਈ ਹੁਣ। ਹੁਣ 5, 5.5 ਕਿੱਲੇ ਹਜੇ ਵੀ ਆਪਣੀ ਚੱਲੀ ਜਾਂਦੀ ਆ ਤੇ ਸਾਰੀ ਐਵਰੇਜ ਆ ਜਿਹੜੀ ਆਪਣੀ ਸਾਲ ਦੀ, ਉਹ ਹੁਣ ਵੇਖੋ ਕੀ ਪਊਗੀ। ਇਸ ਟਾਈਮ ਜਿਹੜਾ 12-13 ਦਾ ਬਾਜ਼ਾਰ ਹੁਣ ਹਾਈਬ੍ਰਿਡ ਦਾ ਹੋ ਗਿਆ। ਤਾਂ ਦੋਸਤੋ, ਬਣੇ ਰਹੋ ਜੇ ਪੇਜ ਨਾਲ ਤੇ YouTube channel ਨਾਲ, ਦੇਵਾਂਗੇ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਤੇ ਪਾਵਾਂਗੇ ਟੌਪ ਦੀਆਂ ਵੀਡੀਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।